ਸਾਹਿਬ, ਜ਼ਿਲ੍ਹਾ ਪ੍ਰਧਾਨ ਨਵੇਂ ਮਿਲੇ ਨੇ, ਕੀ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹ ਪੂਰੀ ਤਰ੍ਹਾਂ ਜਿਹੜੀ ਕਿ ਸੰਵਿਧਾਨ ਦੇ ਅਕੋਰਡਿੰਗ ਲਾਈਏ ਜਾਂ ਪੂਰੀ ਤਰ੍ਹਾਂ ਪ੍ਰੋਸੀਜਰ ਨਾਲ ਚੱਲਣ ਵਾਲੀ ਪਾਰਟੀ ਹੈ ਤੇ ਜਿਹੜੀ ਇਹਦੀ ਪ੍ਰਕਿਰਿਆ ਚੱਲੀ ਸੀ ਚੋਣ ਦੀ, ਉਹ ਛੇ ਮਹੀਨੇ ਪਹਿਲਾਂ ਚੱਲੀ ਸੀਗੀ, ਜਿਹਦੇ ਵਿੱਚ ਜਿਹੜੇ ਆਪਣੇ ਭਾਜਪਾ ਦੇ ਵਰਿਸ਼ਠ ਨੇਤਾ, ਸੀਨੀਅਰ ਨੇਤਾ, ਉਪ ਪ੍ਰਧਾਨ ਸੁਭਾਸ਼ ਸ਼ਰਮਾ ਜੀ ਨੂੰ ਲਗਾਇਆ ਗਿਆ ਸੀ ਤੇ ਹਰਜੋਤ ਕਮਲ ਜੀ ਨੂੰ ਲਗਾਇਆ ਗਿਆ ਸੀ ਆਬਜ਼ਰਵਰ ਦੇ ਤੌਰ ਤੇ। ਤੇ ਉਹਨਾਂ ਨੇ ਹਰ ਇੱਕ ਵਰਕਰ ਤੋਂ, ਹਰ ਇੱਕ ਜਿੰਨੇ ਵੀ ਉਹ ਪਾਰਟੀ ਦੇ ਨੁਮਾਇੰਦੇ ਸੀਗੇ, ਉਹਨਾਂ ਤੋਂ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਦੀ ਉਹਦੇ ਲਈ ਨਾਮ ਲਿੱਤੇ ਸੀਗੇ, ਜ਼ਿਲ੍ਹਾ ਪ੍ਰਧਾਨ ਦੀ ਚੋਣ ਲਈ ਨਾਮ ਲਿੱਤੇ ਸੀ, ਹਰ ਇੱਕ ਦੀ ਰਾਏ ਪੁੱਛੀ ਗਈ। ਤਾਂ ਉਹ ਤੋਂ ਬਾਅਦ ਜਾ ਕੇ ਅੱਜ ਜਿਹੜਾ ਸਰਬਸੰਮਤੀ ਨਾਲ ਸ਼੍ਰੀ ਵਿਜੇ ਕੁਮਾਰ ਕੁੱਕਾ ਜੀ ਨੂੰ ਜਿਹੜਾ ਕਿ ਭਾਜ- ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਤਾਂ ਇਸ ਜ਼ਿਲ੍ਹਾ ਪ੍ਰਧਾਨਗੀ ਦੇ ਉੱਪਰ ਮੈਂ ਕੁੱਕਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇੱਕ ਸੁਚਾਰੂ ਤੇ ਸੁਲਝਿਆ ਹੋਇਆ ਪ੍ਰਧਾਨ ਦਿੱਤਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਵਿਜੇ ਕੁਮਾਰ ਕੁੱਕਾ ਜੀ ਦੀ ਅਗਵਾਈ ਵਿੱਚ ਜਿਹੜੀ ਕਿ ਪਟਿਆਲੇ 'ਚ ਭਾਰਤੀ ਜਨਤਾ ਪਾਰਟੀ ਦੀ ਲਹਿਰ ਹੈ, ਉਹ ਹੋਰ ਮਜ਼ਬੂਤ ਹੋਵੇਗੀ।
ਜੀ ਦੇ ਹੱਕ ਵਿੱਚ ਨੋਮੀਨੇਸ਼ਨ ਨਹੀਂ ਭਰਨੀ ਵਾਪਸ ਲੈ ਲਈ। ਉਹਨਾਂ ਨੇ ਕਿਸੇ ਨੇ ਵੀ ਆਪਣਾ ਨਾਂ ਨਹੀਂ ਦਿੱਤਾ। ਸੋ ਡਿਸਾਈਡ ਤਾਂ ਕੱਲ੍ਹ ਹੀ ਹੋ ਗਿਆ ਸੀ, ਪਰ ਅਹ, ਜਿਹੜਾ ਭਾਰਤੀ ਜਨਤਾ ਪਾਰਟੀ ਦੀ ਜੋ ਪ੍ਰਕਿਰਿਆ ਸੀ, ਉਹਦੇ ਵਿੱਚ ਅੱਜ ਅਸੀਂ ਉਹ ਨਾਮ ਜਿਹੜਾ ਹੈਗਾ ਅਨਾਉਂਸ ਕਰਕੇ ਆਏ ਹੈਗੇ ਆ। ਵਿਜੇ ਕੁੱਕਾ ਜੀ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਹੈ ਇੱਥੋਂ। ਔਰ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਅਸ਼ਵਨੀ ਸ਼ਰਮਾ ਜੀ ਦੀ ਯੋਗ ਅਗਵਾਈ ਥੱਲੇ ਪੰਜਾਬ ਦੇ ਵਿੱਚ ਵਧੀਆ ਟੀਮ ਕੰਮ ਕਰੂਗੀ, ਉਸੇ ਤਰ੍ਹਾਂ ਹੀ ਇਹ ਜਿਹੜਾ ਉਹਨਾਂ ਦੀ ਟੀਮ ਟੀਮ ਦਾ ਇੱਕ ਮੈਂਬਰ ਇੱਥੋਂ ਪਟਿਆਲਾ ਅਰਬਨ ਤੋਂ ਜ਼ਿਲ੍ਹਾ ਪ੍ਰਧਾਨ ਬਣੇ ਨੇ, ਉਹਨਾਂ ਦੇ ਨਾਲ ਜਿਹੜੀ ਇੱਥੇ ਅ, ਪਟਿਆਲੇ ਦੇ ਵਿੱਚ ਭਾਜਪਾ ਦੀ ਟੀਮ, ਭਾਜਪਾ ਦੇ ਕਾਰਜਕਰਤਾ ਉਹ ਹੋਰ ਜ਼ਿਆਦਾ ਮਜ਼ਬੂਤ ਹੋਣਗੇ ਔਰ ਜਿਹੜੀ ਆਉਣ ਵਾਲੀ ਵੀਹ ਸੌ ਸਤਾਈ ਦੀ ਇਲੈਕਸ਼ਨ ਹੈਗੀ ਪੰਜਾਬ ਦੀ, ਉਹ ਅਸੀਂ ਸ- ਬਹੁਤ ਸੰਮਤੀ ਦੇ ਨਾਲ ਜਿੱਤ ਕੇ ਤੇ ਸਰਕਾਰ ਬਣਾਵਾਂਗੇ। ਇਹ ਉਹਦਾ ਮੁੱਢ ਬੱਝ ਗਿਆ।
ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਰੋਸ ਹੈ ਔਰ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲੀ ਹੋਈ ਹੈ। ਇਹਨਾਂ ਦੇ ਆਪ ਦੇ ਐਮਪੀ ਜਿਹੜੇ ਆ, ਇਹਨਾਂ ਦੇ ਖਿਲਾਫ ਟਵੀਟ ਕਰਨਾ ਸ਼ੁਰੂ ਹੋ ਗਏ। ਸੋ ਬਹੁਤ ਲੋਕਾਂ ਦੇ ਅੰਦਰ ਰੋਹ ਹੈ, ਪਰ ਕੇਜਰੀਵਾਲ ਦੇ ਅੱਗੇ ਇਹਨਾਂ ਦੀ ਪੇਸ਼ ਚੱਲ ਨਹੀਂ ਰਹੀ। ਇਸ ਕਰਕੇ ਲੈਂਡ ਪੂਲਿੰਗ ਐਕਟ ਜਿਹੜਾ ਇਹਨਾਂ ਦੀ ਕਫਨ ਚ ਆਖਰੀ ਕਿੱਲ ਸਾਬਤ ਹੋਣਾ।
ਦੋ ਹਜ਼ਾਰ ਦੋ ਤੋਂ ਕੁੱਕਾ ਔਕੜਾਂ ਹੀ ਕਰਦਾ ਚੱਲਦਾ ਆ ਰਿਹਾ ਹੈ। ਸਾਰੇ ਬਾਈ ਇਲੈਕਸ਼ਨ ਮੈਂ ਲੜੇ ਨੇ। ਆ ਹੁਣ ਵੀ ਜਿਹੜੇ ਇਲੈਕਸ਼ਨ ਨੇ, ਹੁਣ ਵੀ ਸੁਪਰੀਮ ਕੋਰਟ ਤੱਕ ਇਲੈਕਸ਼ਨ ਲੈ ਕੇ, ਐਮਸੀ ਇਲੈਕਸ਼ਨ ਕਦੇ ਸੁਪਰੀਮ ਕੋਰਟ ਤੱਕ ਨਹੀਂ ਜਾਂਦਾ ਹੁੰਦਾ। ਤੁਹਾਨੂੰ ਆਉਣ ਵਾਲਾ ਟਾਈਮ ਲੱਗੂਗਾ ਵੀ ਸਾਰੇ ਪਟਿਆਲਾ ਦੇ ਇਲੈਕਸ਼ਨ ਅਗਲੇ ਮਹੀਨੇ ਤੋਂ ਦੁਬਾਰਾ ਤੋਂ ਹੋਣਗੇ। ਕੋਈ ਔਕੜਾ ਨਹੀਂ, ਜਿਹਨੇ ਕੰਮ ਕਰਨਾ ਉਹਦੇ ਲਈ ਕੋਈ ਔਕੜਾ ਨਹੀਂ। ਪਿਛਲੇ ਨੌਂ ਮਹੀਨੇ ਤੋਂ ਪ੍ਰਧਾਨਗੀ ਕਰ ਰਹੇ ਹਾਂ, ਸਾਰੀ ਔਕੜਾਂ 'ਚ ਕਰ ਰਹੇ ਹਾਂ। ਤਾਂ ਫਤਿਹ ਹੋਊਗੀ ਦੋ ਹਜ਼ਾਰ ਸਤਾਈ 'ਚ, ਪਾਰਟੀ ਆਪਣੀ ਬਹੁਮਤ ਨਾਲ ਸਰਕਾਰ ਬਣਾਊਗੀ। ਪਟਿਆਲੇ 'ਚ ਅਸੀਂ ਦੋਨੇ ਸੀਟਾਂ ਜਿੱਤ ਗਏ, ਸਾਡੀ ਹਾਈ ਕਮਾਂਡ ਦੇ ਝੋਲੀ ਪਾਵਾਂਗੇ ਅਸੀਂ। ਡਾਕਟਰ ਸਾਹਿਬ ਨਾਲ ਖੜੇ ਨੇ ਅੱਜ ਗਵਾਹ, ਮੈਂ ਗਵਾਹ ਦੇ ਤੌਰ ਤੇ ਡਾਕਟਰ ਸਾਹਿਬ ਨੂੰ ਅੱਜ ਮੈਂ ਨਾਲ ਰੱਖਾਂਗਾ ਆਪਣੇ।